ਕਾਂਗਰਸ ਵਾਲੇ ਵੀ ਅੱਜ ਕੱਲ੍ਹ ਸਰਗਰਮ ਨੇ ਤੇ ਉਹ ਜਿਵੇਂ ਕਹਿੰਦੇ ਵੀ ਟੁੱਟੀ ਗੰਢ ਰਹੇ ਨੇ ਦੁਬਾਰੇ ਹੌਲੀ ਹੌਲੀ, ਥੋੜ੍ਹਾ ਜਿਹਾ ਖਲਾਰਾ ਪੈ ਗਿਆ ਸੀ ਤੇ ਉਹਨੂੰ ਹੌਲੀ ਹੌਲੀ ਬੋਚ ਰਹੇ ਨੇ। ਕਹਿੰਦੇ ਵੀ ਉਹ ਵੀ ਨਵੇਂ ਅਬਜ਼ਰਵਰ ਲਾ ਰਹੇ ਆ ਤੇ ਨਵੇਂ ਜਿਹੜੇ ਆਪਣੇ ਕੋਈ ਕੋਆਰਡੀਨੇਟਰ ਵਗੈਰਾ ਲਾ ਕੇ ਜਿਹੜੇ ਨਵੀਆਂ ਸਰਗਰਮੀਆਂ ਸ਼ੁਰੂ ਨੇ। ਤੇ ਆਉਣ ਵਾਲੇ ਪਾਸੇ ਜਿਹੜਾ ਭਵਿੱਖ ਦੇ ਵਿੱਚ ਕਾਂਗਰਸ ਵਾਲਾ ਪਾਸਾ ਥੋੜ੍ਹਾ ਜਿਹਾ ਆਪਾਂ ਬਰਾਈਟ ਵੇਖੀਏ, ਜੇ ਚੰਗੀਆਂ ਕੋਸ਼ਿਸ਼ਾਂ ਹੁੰਦੀਆਂ ਨੇ ਤੇ ਨਤੀਜੇ ਅਕਸਰ ਚੰਗੇ ਆਉਂਦੇ ਨੇ ਫਿਰ।
ਕਾਂਗਰਸ ਦਾ ਜਿਹੜਾ ਮਸਲਾ ਹੈ ਨਾ, ਦੇਖੋ ਇੱਕ ਚੀਜ਼ ਮੈਂ ਨਾ ਕਾਂਗਰਸੀਆਂ ਦੇ ਕੋਲ, ਕਿਉਂਕਿ ਹੁਣ ਵਾਰਤਾਲਾਪ ਬਹੁਤ ਹੁੰਦਾ ਰਹਿੰਦਾ ਲੀਡਰਾਂ ਸ਼ੀਡਰਾਂ ਦੇ ਨਾਲ, ਕਹਿ ਸਕਦੇ ਹੋ ਤੁਸੀਂ ਵੀ ਆਪਣਾ ਵੀ ਬਹਿਣਾ ਉੱਠਣਾ ਯਾਰ, ਸਿੱਧੀ ਗੱਲ ਆ, ਹਨਾ।
ਜੀ। ਹੂੰ। <laughs> ਜੀ, ਤੇ ਸਾਰੀਆਂ ਪਾਰਟੀਆਂ ਨਾਲ ਲਗਭਗ ਜਾਂਦੇ ਨੇ।
ਅਸੀਂ ਕਿਹੜਾ ਕਿਸੇ ਨਾਲੋਂ ਘੱਟ ਆ? ਨਹੀਂ, ਆਪਣਾ ਸਵਾਗਤ ਹੁੰਦਾ, ਤੁਹਾਨੂੰ ਪਤਾ ਇੱਥੇ ਮੇਲਾ ਹੀ ਆ ਆਪਣੇ ਕੋਲੇ ਲੱਗਾ, ਜਿਹੜਾ ਮਰਜ਼ੀ ਆਵੇ, ਯਾਰ ਦੋਸਤ ਹੈ ਯਾਰ ਆਪਣੇ।
ਹੂੰ। ਹਾਂ, ਬਿਲਕੁਲ।
ਆਮ ਆਦਮੀ ਪਾਰਟੀ ਵਾਲੇ ਕਿਹੜਾ ਨਹੀਂ ਆਉਂਦੇ?
ਜੀ ਜੀ ਜੀ।
ਆਉਂਦੇ, ਸਾਰਿਆਂ ਨਾਲ ਮੋਹ ਪਿਆਰ ਆ ਆਪਾਂ।
ਹਾਂਜੀ, ਬਿਲਕੁਲ ਬਿਲਕੁਲ। ਹੂੰ।
ਤੇ ਨਿੱਜੀ ਜ਼ਿੰਦਗੀ 'ਚ ਇਹ ਚਲੋ ਉਹਨਾਂ ਦਾ ਆਪਣਾ, ਸਾਡਾ ਆਪਣਾ ਕਿੱਤਾ, ਪਰ ਇਹਦੇ ਤੋਂ ਜਦੋਂ ਕੈਮਰੇ ਤੋਂ ਹਟ ਗਏ ਉਦੋਂ ਇੱਕ ਆਮ ਇਨਸਾਨ ਹੈ, ਉਹ ਵੀ ਆਮ ਇਨਸਾਨ ਆ, ਅਸੀਂ ਵੀ ਆਮ ਇਨਸਾਨ ਹੀ ਆ।
ਪ੍ਰੋਫੈਸ਼ਨਲ, ਬਿਲਕੁਲ। ਹਾਂ, ਆਮ ਇਨਸਾਨ ਹੈ। ਜੀ।
ਤਾਂ ਗੱਲ ਇਹ ਆ ਸੁਖਮ ਸਾਹਿਬ ਕਿ ਮੈਂ ਕਾਂਗਰਸੀਆਂ ਦੀ ਗੱਲ ਦੇ ਵਿੱਚੋਂ ਜੋ ਨਿਚੋੜ ਕੱਢਿਆ ਕਿ ਜਿਹੜੀ ਹਾਈ ਕਮਾਨ ਆ ਨਾ,
ਹੂੰ।
ਉਹ ਪੰਜਾਬ ਨੂੰ ਬਹੁਤਾ ਜ਼ਿਆਦਾ ਹੁਣ ਲੈਂਦੀ ਨਹੀਂ ਹੈ।
ਹੂੰ।
ਇਹਨਾਂ ਦੀ ਹਾਈ ਕਮਾਂਡ ਦੇ ਵਿੱਚ ਨੁਕਸ ਆ ਕਿ ਕੁਝ ਸਟੇਟਾਂ, ਅੱਛਾ, ਜਿੱਥੋਂ ਇਹਨਾਂ ਨੂੰ ਕੁਝ ਹਾਸਲ ਨਹੀਂ ਹੋਣਾ ਹੁੰਦਾ ਉੱਥੇ ਬਹੁਤ ਜ਼ੋਰ ਲਾ ਦਿੰਦੇ ਨੇ ਕਈ ਵਾਰ।
ਜੀ। ਜ਼ੋਰ ਲਾਉਂਦੇ ਆ ਜੀ।
ਜਿੱਥੇ ਪੰਜਾਬ ਦੇ ਵਿੱਚੋਂ ਤੇ ਇਹਨਾਂ ਨੇ ਬਹੁਤ ਕੁਝ ਲਿਆ ਕਾਂਗਰਸੀਆਂ ਨੇ, ਕਾਂਗਰਸ ਨੇ ਲੰਮਾ ਸਮਾਂ ਰਾਜ ਕੀਤਾ ਸਰ, ਠੀਕ ਹੈ ਨਾ।
ਹੂੰ। ਜੀ।
ਸੋ ਮੈਂ ਨਿਚੋੜ ਕੱਢਿਆ ਇਹਨਾਂ ਦੀਆਂ ਗੱਲਾਂ ਬਾਤਾਂ 'ਚ।
ਹੂੰ।
ਹੁਣ ਜੇ ਮੈਂ ਜ਼ਿਆਦਾ ਦੱਸਾਂਗਾ ਤਾਂ ਕਿਸੇ ਲੀਡਰ ਦੀ ਨਸ਼ਾਮਤ ਆ ਜਾਵੇ ਕਿ ਯਾਰ ਤੂੰ ਤੇਰੀਆਂ ਗੱਲਾਂ ਤੋਂ ਤੇ ਅੰਦਾਜ਼ਾ ਲਾਈ ਬੈਠਾ ਹੋ।
<laughs> ਹੂੰ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਇਹਨਾਂ ਦੀ ਹਾਈ ਕਮਾਨ ਨੇ ਹਮੇਸ਼ਾ, ਜੇ ਤੁਸੀਂ ਦੇਖੋਗੇ 10-20 ਸਾਲ ਦਾ ਤੁਸੀਂ ਕੱਢ ਲਓ ਰਿਕਾਰਡ, ਕਿ ਮਤਲਬ ਕਿ ਧੜੇਬੰਦੀ ਹੋਈ ਜਾਂ ਪਾਰਟੀ ਦੀ ਜਿਹੜੀ ਮਤਲਬ ਕਿ ਆਪਸ ਦੇ ਵਿੱਚ ਇੱਕ ਦੌੜ ਲੱਗੀ ਰਹਿੰਦੀ ਆ ਕਿ ਮੈਂ ਬਣ ਜਾਵਾਂ, ਮੈਂ ਬਣ ਜਾਵਾਂ, ਕਿਉਂਕਿ ਕਾਂਗਰਸ ਨੇ ਇੱਕ ਹੋਰ ਪੰਜਾਬ ਦੇ ਵਿੱਚ ਜਿਹੜਾ ਐਕਸਪੈਰੀਮੈਂਟ ਕੀਤਾ ਨਾ, ਉਹ ਇਹਨੂੰ ਬਹੁਤ ਮਹਿੰਗਾ ਪਿਆ।
ਹੂੰ। ਹੂੰ। ਹੂੰ।
ਚਾਹੇ ਤੁਸੀਂ ਲੈ ਲਓ ਫਿਰ 72, 80, 92, ਠੀਕ ਹੈ ਜੀ, ਅੱਗੇ ਆ ਜਾਓ ਜੇ ਤੁਸੀਂ ਦੇਖੋਗੇ ਤੇ ਸ਼ਾਇਦ ਜੇ ਮੈਂ ਗਲਤ ਨਹੀਂ ਆ ਤਾਂ 17।
ਜੀ।
ਇਹ ਮਤਲਬ ਕਿ ਇਸ ਤਰ੍ਹਾਂ ਸੀ ਕਿ ਇਹਨਾਂ ਦੇ ਪਾਰਟੀ ਪ੍ਰਧਾਨ ਹੀ ਮੁੱਖ ਮੰਤਰੀ ਬਣੇ।
ਹੂੰ।
ਹੁਣ ਜਦੋਂ ਇਹ ਚੀਜ਼ ਮਤਲਬ ਕਿ ਉਹ ਫਾਰਮੂਲਾ ਕਹਿ ਲਓ ਜਾਂ ਜੋ ਇਹਨਾਂ ਦਾ ਹਿਸਾਬ ਕਿਤਾਬ ਸੀ, ਉਹ ਇੱਕ ਮਿੱਥ ਬਣ ਗਿਆ ਹੁਣ ਇਸ ਟਾਈਮ।
ਜੀ। ਹੂੰ, ਵੀ ਜਿਹੜਾ ਪ੍ਰਧਾਨ ਬਣੂਗਾ ਉਹ।
ਪਹਿਲੀ ਲੜਾਈ ਤੇ ਇਹ ਹੁੰਦੀ ਹੈ ਕਿ ਪ੍ਰਧਾਨ ਬਣ ਜਾਓ, ਠੀਕ ਹੈ ਜੀ।
ਜੀ। ਹੂੰ।
ਹੁਣ ਤੁਸੀਂ ਦੇਖੋ ਕਿ ਰਾਜਾ ਵੜਿੰਗ ਆ, ਰਾਜਾ ਵੜਿੰਗ ਯਾਰ ਚਲੋ ਠੀਕ ਆ, ਸਹੀ ਆ, ਗਲਤ ਆ, ਉਹਦੀ ਰਾਜਨੀਤੀ ਉਹਨੂੰ ਪਤਾ, ਪਰ ਐਕਟਿਵ ਹੈ ਬੰਦਾ ਉਹ, ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ।
ਹੂੰ। ਬਿਲਕੁਲ। ਹੂੰ।
ਪਰ ਜਿਵੇਂ ਰਾਜਾ ਵੜਿੰਗ ਬਣਿਆ ਤਾਂ ਰਾਜਾ ਵੜਿੰਗ ਦਾ ਉਲਟ ਜਿਹੜਾ ਧੜਾ ਸੀਗਾ ਉਹ ਸਭ ਨੂੰ ਪਤਾ ਹੀ ਆ, ਉਹ ਉਹਨਾਂ ਤੋਂ ਵੀ ਐਕਟਿਵ ਹੋ ਜਾਂਦਾ।
ਹੂੰ। ਜੀ ਜੀ।
ਤਾਂ ਹੁਣ ਦੌੜ 7-8 ਨੇਤਾ ਹੈ, 7-8 ਹੀ ਇੱਕ ਦੂਜੇ ਦੀਆਂ ਖੁੱਚਾਂ ਤਕਾਈ ਜਾਂਦੇ ਆ ਕਿ ਮੇਰੀ ਵਾਰੀ ਆ ਜਾਵੇ, ਮੇਰੀ ਵਾਰੀ ਆ ਜਾਵੇ।
ਹੂੰ। ਜੀ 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 ਬਿਲਕੁਲ। ਹੂੰ।
ਤਾਂ ਬਹਰਹਾਲ ਦੇਖੋ, ਆਮ ਆਦਮੀ ਪਾਰਟੀ ਇਸ ਵੇਲੇ ਜਿਵੇਂ ਮਰਜ਼ੀ ਆ, ਉਹਨਾਂ ਦੀ ਸਰਕਾਰ ਚੱਲ ਰਹੀ ਆ, ਉਹ ਆਪੇ ਮਜ਼ਬੂਤ ਆ।
ਜੀ। ਹੂੰ।
ਤੇ ਆਮ ਆਦਮੀ ਪਾਰਟੀ ਦਾ ਜਿਹੜਾ ਫਿਊਚਰ ਆ, ਉਹਦੇ ਮੱਦੇਨਜ਼ਰ ਹੀ ਕਿਤੇ ਨਾ ਕਿਤੇ ਕਿਆਸ ਲਾ ਕੇ ਚੱਲਦੇ ਆ ਕਿ ਸਾਡੀ ਗੱਲ ਬਣ ਜਾਏਗੀ।
ਹੂੰ।
ਪਰ ਇਸ ਦਰਮਿਆਨ ਇਹ ਨਾ ਤੇ ਏਕਤਾ ਰੱਖ ਰਹੇ ਆ, ਕਿਉਂਕਿ ਲੁਧਿਆਣਾ ਪੱਛਮੀ ਦੀ ਚੋਣ ਆਪਾਂ ਦੇਖਿਆ ਹੀ, ਉਹਦਾ ਐਨਾਲਿਸਿਸ ਆਪਾਂ ਬਹੁਤ ਬਰੀਕੀ ਨਾਲ ਕੀਤਾ।
ਲੁਧਿਆਣਾ ਦੇਖਿਆ ਹੀ ਆ। ਜੀ ਜੀ। ਹੂੰ।
ਨਾ ਹੀ ਕੋਈ ਇਹਨਾਂ ਦੀ ਭਵਿੱਖਮੁਖੀ ਮੈਨੂੰ ਕੋਈ ਰਣਨੀਤੀ ਸਹੀ ਜਾਪਦੀ ਆ।
ਜੀ।
ਉਲਟਾ ਪ੍ਰਗਟ ਸਿੰਘ ਵਰਗੇ ਨੇਤਾਵਾਂ ਨੇ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਕਰਕੇ ਫਸਾਤਾ ਕਾਂਗਰਸ ਨੂੰ, ਕਿ ਹੁਣ ਸੁਖਬੀਰ ਸਿੰਘ ਬਾਦਲ ਵਰਗੇ ਵੀ ਸਵਾਲ ਕਰਦੇ ਕਿ ਉਹ ਧੜਾ ਦੱਸੋ ਜਿਹੜਾ ਕਹਿੰਦਾ ਸੀ ਬੇਅਦਬੀਆਂ ਤੇ ਰਾਜਨੀਤੀ ਕਰਨੀ ਹੈ, ਉਹ ਧੜਾ ਤੇ ਦੱਸੋ ਕੌਣ ਹੈ, ਉਹਦੇ ਚ ਕੌਣ ਕੌਣ ਹੈ।
ਹੂੰ। ਜੀ। ਹੂੰ। ਹਾਂ ਬਿਲਕੁਲ, ਫਸੇ ਆ, ਨਾ ਤਾਂ ਹੁਣ ਦੱਸਣ ਜੋਗੇ ਆ, ਨਾ ਰੱਖਣ ਜੋਗੇ ਆ।
ਯਾਨੀ ਕਹਿਣ ਦਾ ਮਤਲਬ ਇਹ ਆ ਕਿ ਜੇ ਤੁਸੀਂ ਦੇਖੋ ਕਿ ਕਾਂਗਰਸ ਦੇ ਵਿੱਚ ਠੀਕ ਆ ਸੰਭਾਵਨਾਵਾਂ ਹੈਗੀਆਂ ਨੇ,
ਹੂੰ। ਜੀ ਜੀ।
ਚੱਲ ਪੁੱਤਰ ਘੋੜਿਆ ਤੇਰੇ 'ਚ ਬੜੇ ਹੌਸਲੇ ਆ, ਬੜੀ ਉਹ ਰੀਲ ਵਾਇਰਲ ਹੁੰਦੀ ਆ ਨਾ ਵੀ ਠੀਕ ਆ, ਕਾਂਗਰਸ ਦੇ ਵਿੱਚ ਸੰਭਾਵਨਾਵਾਂ ਹੈਗੀਆਂ ਨੇ ਕਿ 27 'ਚ ਕੁਝ ਕਰ ਸਕਦੇ, ਪਰ ਉਹਨਾਂ ਸੰਭਾਵਨਾਵਾਂ ਤੇ ਆਪ ਹੀ ਤੇ ਗ੍ਰਹਿਣ ਆ ਕਿ ਜਦੋਂ ਧੜੇਬੰਦੀ ਇੱਕ ਦੂਜੇ ਦੀਆਂ ਲੱਤਾਂ ਖਿੱਚਣੀਆਂ।
ਹੂੰ। ਹੂੰ। ਜੀ।
ਤਾਂ ਬਹਰਹਾਲ ਹੁਣ ਅੱਜ ਇੱਕ ਅਖਬਾਰ ਨੇ ਦਾਅਵਾ ਕੀਤਾ, ਮੈਨੂੰ ਕੱਲ ਕਿਸੇ ਨੇ ਇੱਕ ਨੰਬਰ ਤੋਂ ਮੈਸੇਜ ਵੀ ਕੀਤਾ ਸੀਗਾ ਤੇ ਉਹਦਾ ਸਕਰੀਨਸ਼ਾਟ ਭੇਜਿਆ। ਇੱਕ ਕਾਲ ਆਈ, ਉਹ ਕਹਿੰਦੇ ਆ ਕਿ ਜੀ ਇੱਕ ਸਰਵੇ ਹੋ ਰਿਹਾ ਹੈ।
ਜੀ।
ਦੇਖੋ, ਮੈਂ ਪੁਸ਼ਟੀ ਨਹੀਂ ਕਰਦਾ, ਮੈਨੂੰ ਕੋਈ ਕਾਲ ਨਹੀਂ ਆਈ। ਕਿਸੇ ਸੱਜਣ ਨੇ ਕਿਸੇ ਕਾਲ ਦਾ ਸਕਰੀਨਸ਼ਾਟ ਭੇਜਿਆ ਕਿ ਪੁੱਛਿਆ ਜਾ ਰਿਹਾ ਸੀਗਾ ਕਿ ਇਹਨਾਂ ਇਹਨਾਂ ਚੋਂ ਫਲਾਂ ਫਲਾਂ ਚੋਂ ਕਾਂਗਰਸ ਦਾ ਬੈਸਟ ਪ੍ਰਧਾਨ ਕਿਸ ਨੂੰ ਤੁਸੀਂ ਦੇਖਣਾ ਚਾਹੋਗੇ।
ਹੂੰ ਹੂੰ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਫਿਰ ਗੱਲ ਤੇ ਚੱਲ ਰਹੀ ਆ।
ਜੀ।
ਅਖਬਾਰ ਵੀ ਇੱਕ ਦਾਅਵਾ ਕਰਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਫੇਰ ਬਦਲ ਕੋਈ ਹੋ ਸਕਦਾ ਹੈ।
ਹੂੰ।
ਪਰ ਮੈਨੂੰ ਇਹ ਲੱਗਦਾ ਕਿ ਜੇ ਮੰਨ ਲਓ ਅੱਜ ਦੀ ਸੂਰਤ ਦੇ ਵਿੱਚ ਰਾਜਾ ਵੜਿੰਗ ਨੂੰ ਬਦਲਿਆ ਜਾਂਦਾ ਹੈ, ਰਾਜਾ ਵੜਿੰਗ ਨੂੰ ਮਤਲਬ ਕੋਈ ਵੀ ਰਿਪਲੇਸ ਕਰਦਾ ਹੈ, ਤਾਂ ਕਾਂਗਰਸ ਸ਼ਾਇਦ ਇਹ ਕਰੇਗੀ ਕਿ ਕੋਈ ਇਹੋ ਜਿਹਾ ਬੰਦਾ ਪ੍ਰਧਾਨ ਲਾ ਦਿਓ ਜਿਹੜਾ ਮੁੱਖ ਮੰਤਰੀ ਬਣਨ ਦੀ ਰੇਸ ਦੇ ਵਿੱਚ ਨਾ ਹੋਵੇ
ਹੂੰ। ਹੂੰ। ਇਕੱਲੀ ਪ੍ਰਧਾਨਗੀ ਨਾਲ ਸਾਰ ਲੈਂਦਾ।
ਤੇ ਉਹਦੇ ਨਾਲ ਕੋਈ ਕਾਰਜਕਾਰੀ ਦੋ ਚਾਰ ਹੋਰ ਲਾ ਦਿਓ ਜੀ, ਸਮਝ ਗਏ ਨਾ?
ਜੀ। ਹਾਂ, ਉਹਨਾਂ ਚੋਂ ਫਿਰ ਮੁੜ ਕੇ ਅੱਗੇ ਲੈ ਜਾਂਗੇ।
ਤਾਂ ਮਤਲਬ ਕਿ ਇਹੀ ਕਹਾਣੀ ਬਣਦੀ ਜੀ ਨਜ਼ਰ ਆਉਂਦੀ ਆ, ਹੋਰ ਕੁਝ ਨਹੀਂ ਹੈ। ਬਾਕੀ ਰਾਜਾ ਵੜਿੰਗ ਦੇਖੋ ਉਹਨਾਂ ਦਾ ਕੀ ਰਿਐਕਸ਼ਨ ਹੋਏਗਾ, ਉਹ ਤਾਂ ਸਮਾਂ ਹੀ ਦੱਸੇਗਾ ਜਿਸ ਵੇਲੇ ਉਹਨਾਂ ਨੂੰ ਹਟਾਇਆ ਜਾਂਦਾ ਕਿ ਉਹ ਕਿਸ ਤਰ੍ਹਾਂ ਜੋ ਵੀ ਆਏਗਾ ਕਿਸ ਤਰ੍ਹਾਂ ਉਹਨਾਂ ਦੇ ਨਾਲ ਸਹਿਯੋਗ ਕਰਦੇ, ਕਿਉਂਕਿ ਰਾਜਾ ਵੜਿੰਗ ਵੀ ਹੁਣ ਕਾਂਗਰਸ ਦੇ ਵਿੱਚ ਅਲਟੀਮੇਟਲੀ ਇੱਕ ਫੇਸ ਤੇ ਬਣ ਹੀ ਚੁੱਕੇ ਆ ਨਾ।
ਹੂੰ। ਜੀ ਜੀ। ਹੂੰ ਹੂੰ ਹੂੰ। ਬਿਲਕੁਲ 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 ਬਿਲਕੁਲ, ਇੱਕ ਆਪਣੀ ਜਗ੍ਹਾ ਹੈ ਉਹਨਾਂ ਦੀ।
ਹਾਂਜੀ ਹਾਂਜੀ।
ਜਸਤਾਰ ਸਿੰਘ ਜੀ ਕਹਿ ਰਹੇ ਨੇ ਕਿ ਕਾਂਗਰਸ ਦੇ ਵਿੱਚ ਕਹਿੰਦੇ ਵੀ 10 ਮੰਤਰੀ ਮੁੱਖ ਮੰਤਰੀ ਕਹਿੰਦੇ ਤੁਰੇ ਫਿਰਦੇ ਨੇ ਇਸ ਵੇਲੇ। ਤੇ ਹਾਂਜੀ ਬਿਲਕੁਲ, ਉਹ ਜਿੰਨੇ ਕੁ ਆਪਾਂ ਫੇਸ ਚੰਗੇ ਦੇਖਦੇ ਹਾਂ ਉਹ ਸਾਰੇ ਮੁੱਖ ਮੰਤਰੀ ਦੀ ਦੌੜ ਦੇ ਵਿੱਚ ਹੈਗੇ ਨੇ ਸ਼ਾਮਲ।
ਤੇ ਫਾਰਮੂਲਾ ਕਰੈਕ ਕਰ ਲਿਆ Congress high command ਦਾ, ਸੁੱਖੀ ਸਾਹਿਬ ਕਹਿੰਦੇ ਨੇ। ਤੇ ਇੱਕ ਮਿੱਤਰ ਕਹਿ ਰਹੇ ਸੀਗੇ ਕਿ ਬਈ ਹਾਈ ਕਮਾਂਡ ਨਹੀਂ, ਲੋ ਕਮਾਂਡ ਹੋਈ ਵੀ, ਕਿਉਂਕਿ ਲੋ ਤਰ੍ਹਾਂ ਨਾਲ ਧਿਆਨ ਦਿੰਦੇ ਨੇ, ਸਾਊਥ ਵਾਲੀ ਸਾਈਡ ਤੇ ਧਿਆਨ ਜ਼ਿਆਦਾ ਦਿੰਦੇ ਨੇ ਉਹ।
ਨਹੀਂ, ਇਹ ਗੱਲ ਦਰੁਸਤ ਹੈ ਇਹਨਾਂ ਦੀ। ਮੇਰੀ ਵੀ ਆਬਜ਼ਰਵੇਸ਼ਨ ਇਹ ਹੁਆ, ਜੋ ਨਿਚੋੜ ਵੀ ਮੈਂ ਕੱਢਿਆ ਕਈ ਕਾਂਗਰਸੀ ਨੇਤਾਵਾਂ ਦੇ ਨਾਲ ਗੱਲਬਾਤ ਕਰਨ ਤੇ, ਕਿ ਬਈ ਇਹਨਾਂ ਦਾ ਧਿਆਨ ਹੀ ਹੈ ਨਹੀਂ ਹੈ ਇੱਧਰ।
ਜੀ। ਹੂੰ।
ਕਾਂਗਰਸ ਦੀ ਹਾਈ ਕਮਾਨ ਵੈਸੇ ਵੀ ਤੁਸੀਂ ਜੇ ਦੇਖੋਗੇ ਤਾਂ ਕਈ ਮੌਕਿਆਂ ਤੇ ਗਲਤੀ ਕਰ ਜਾਂਦੀ ਹੈ। ਜਿਵੇਂ ਪਿਛਲੀ ਵਾਰੀ ਤੁਸੀਂ ਦੇਖੋ ਬਿਹਾਰ ਦੇ ਵਿੱਚ ਇਹਨਾਂ ਨੇ ਸੀਟਾਂ ਲਾਲੂ ਹੋਰਾਂ ਦੇ ਨਾਲ ਸ਼ੇਅਰਿੰਗ ਦੇ ਵਿੱਚ ਇੱਕ ਤਰ੍ਹਾਂ ਨਾਲ ਅਲਾਇੰਸ ਸੀਗਾ ਜਿਹੜਾ, ਕਿ ਉਹਦੇ ਵਿੱਚ ਜ਼ਿਆਦਾ ਲੈ ਲਈਆਂ, ਪਰ ਸਟ੍ਰਾਈਕ ਰੇਟ ਇਹਨਾਂ ਦਾ ਬਹੁਤ ਘਟ ਗਿਆ।
ਹੂੰ। ਜੀ। ਹੂੰ।
ਯਾਨੀ ਜਦੋਂ ਸੀਟਾਂ ਤੁਸੀਂ ਲੈ ਲਓ 100 100 ਤੇ ਅਗਲਾ ਲੜ ਰਿਹਾ, ਹੁਣ ਤੁਹਾਡੇ ਨਾਲ ਦਾ 100 ਚੋਂ ਲੈ ਜਾਵੇ 70 ਤੇ ਤੁਸੀਂ 100 ਚੋਂ ਲੈ ਜਾਵੋ 20, ਤਾਂ ਫਿਰ ਸਾਰੀ ਗੜਬੜ ਹੋ ਗਈ ਨਾ।
ਜੀ। ਹੂੰ। ਜੀ। ਘਟ ਗਿਆ, ਘਟ ਗਿਆ ਬਿਲਕੁਲ।
ਤੇ ਜੇ ਤੁਸੀਂ ਉੱਥੇ ਹੀ ਕਹੋ ਕਿ ਭਾਈ ਮੇਨ ਗੱਲ ਇਹ ਆ ਕਿ ਭਾਜਪਾ ਨੂੰ ਅਸੀਂ ਮਾਤ ਦੇਣੀ ਹੈ, ਤਾਂ ਫਿਰ ਕਈ ਵਾਰ ਸੈਕਰੀਫਾਈਸ ਵੀ ਤੁਹਾਨੂੰ ਪਤਾ ਕੁਝ ਚੀਜ਼ਾਂ ਦਾ ਕਰਨਾ ਪੈਂਦਾ ਨਾ।
ਜੀ। ਬਿਲਕੁਲ ਬਿਲਕੁਲ ਬਿਲਕੁਲ। ਸ਼ੁਕਰੀਆ ਦੋਸਤੋ ਸਾਰਿਆਂ ਦਾ ਤੁਹਾਡਾ। ਕਈ ਦੋਸਤ ਗੱਲ ਕਰ ਰਹੇ ਨੇ ਬਈ ਜੇ ਗੱਠਜੋੜ ਹੁੰਦਾ ਹੈ ਅਕਾਲੀ ਭਾਜਪਾ ਦਾ ਤੇ ਫਿਰ ਕਿੰਨੀਆਂ ਕਿੰਨੀਆਂ ਸੀਟਾਂ ਤੇ ਗੱਲ ਬਣੇਗੀ। ਇਹ ਤੇ ਫਿਰ ਹੁਣ ਆਪਾਂ ਥੋੜ੍ਹਾ ਜਿਹਾ ਸਮੇਂ ਤੇ ਰੱਖਦੇ ਹਾਂ, ਹੁਣ ਤੇ ਆਪਾਂ ਅੰਦਾਜ਼ਾ ਹੀ ਲਾ ਸਕਦੇ ਹਾਂ, ਆਪਾਂ ਇੱਕ ਇਮੈਜੀਨੇਸ਼ਨ ਹੀ ਕਰ ਸਕਦੇ ਹਾਂ, ਪਰ ਸਮੇਂ ਤੇ ਜ਼ਰੂਰ ਗੱਲ ਛੱਡਦੇ ਹਾਂ ਕਿ ਕੀ ਹੁੰਦਾ, ਕਿੰਨੀਆਂ ਸੀਟਾਂ ਕਿਹੜੀ ਤੇ ਕਿਵੇਂ ਮੰਨਦਾ ਕੌਣ। ਪਰ ਕੁਛ ਰੌਚਕ ਤੁਹਾਨੂੰ ਦੋ ਖਬਰਾਂ ਸੁਣਾਉਣੇ ਆ ਆਪਾਂ, ਫਿਰ ਆਪਾਂ ਰਾਜਨੀਤੀ ਦੀਆਂ ਗੱਲਾਂ ਦੁਬਾਰਾ ਕਰਾਂਗੇ। ਮਿੰਟੂ ਜੀ ਕਹਿੰਦੇ ਵੀ ਸ਼ਿਵਰਾਜ ਸਿੰਘ ਚੌਹਾਨ ਜੀ ਗੁਜਰਾਤ ਦੌਰੇ ਤੇ ਗਏ ਨੇ ਤੇ ਉਹ ਦੌਰੇ ਤੇ ਇੱਕ ਨਾ ਇਹੋ ਜਿਹਾ ਕੰਮ ਕਰ ਬੈਠੇ ਜਿਹੜਾ ਕੰਮ ਦੌਰਾ ਪਾਉਣ ਵਾਲਾ। ਕਹਿੰਦੇ ਉਹ ਆਪਣੀ ਸੁਪਤਨੀ ਜੀ ਨੂੰ ਨਾਲ ਲੈ ਕੇ ਗਏ ਸੀ ਤੇ ਉਹ ਆਉਣ ਲੱਗੇ ਕਿਤੇ ਭੁੱਲ ਗਏ ਉਹਨਾਂ ਨੂੰ ਨਾਲ ਲੈ ਕੇ ਆਉਣਾ। ਫਿਰ ਰਸਤੇ 'ਚ ਅਚਾਨਕ ਯਾਦ ਆਇਆ ਤੇ ਫਿਰ 22 ਗੱਡੀਆਂ ਕਹਿੰਦੇ ਵੀ ਫਟਾਫਟ ਮੁੜ ਕੇ ਗਈਆਂ, ਫਿਰ ਬੀਬੀ ਨੂੰ ਲੈ ਕੇ।